ਚੱਲੇ। ਕਹਿੰਦੇ ਵੀ ਬਾਬਾ ਜੀ ਨੇ ਤਾਂ ਹੁਕਮ ਕੀਤਾ ਸੀ, ਸ਼ਾਇਦ ਤਾਂ ਹੀ ਕੀਤਾ ਹੋਵੇ। ਪਤਾ ਕੀਤਾ ਫਿਰ ਘੁੰਮ ਕੇ, ਯੂਨੀਵਰਸਿਟੀ ਜਿਹੜੀ ਸੀ, ਕੈਂਬਰਿਜ ਯੂਨੀਵਰਸਿਟੀ, ਉੱਥੇ ਦਸਤਾਰਧਾਰੀ ਜੂੜੇ ਵਾਲੇ ਨੌਜਵਾਨ ਦਾਖਲਾ ਨਹੀਂ ਸੀ ਲੈ ਸਕਦੇ। ਕਲੀਨ ਸ਼ੇਵ, ਜਿਨ੍ਹਾਂ ਨੇ ਕੇਸ ਕਤਲ ਕੀਤੇ ਹੋਏ, ਉਹੀ ਦਾਖਲਾ ਲੈ ਸਕਦੇ ਸਨ। ਕੇਸਾਂ ਧਾਰੀ, ਪਗੜੀ ਧਾਰੀ, ਦਸਤਾਰ ਧਾਰੀ ਕੋਈ ਨੌਜਵਾਨ ਉਸ ਯੂਨੀਵਰਸਿਟੀ ਦੇ ਵਿੱਚ ਦਾਖਲਾ ਨਹੀਂ ਸੀ ਲੈ ਸਕਦਾ। ਜਦੋਂ ਬਾਬਾ ਤੇਜਾ ਸਿੰਘ ਜੀਆਂ ਨੇ ਫਿਰ ਉੱਥੇ ਇਹ ਪਤਾ ਕੀਤਾ, ਕਹਿੰਦੇ ਉਰੇ ਵੀ ਪੜ੍ਹਾਈ ਕਰਨੀ ਹੈ। ਜਿਹੜਾ ਸੰਤਾਂ ਨੇ ਬਚਨ ਕੀਤਾ ਸੀ ਨਾ ਵੀ ਰਸਤੇ 'ਚ ਵਲੈਤ ਆਉਣਾ ਹੈ, ਉਹ ਇਸੇ ਕਰਕੇ ਕੀਤਾ ਸੀ। ਕਹਿੰਦੇ ਪੜ੍ਹਾਈ ਇੱਥੇ ਵੀ ਕਰਨੀ ਹੈ। ਕਹਿੰਦੇ ਵੀ ਤੁਸੀਂ ਤਾਂ ਦਾਖਲਾ ਨਹੀਂ ਲੈ ਸਕਦੇ, ਤੁਹਾਡੇ ਤਾਂ ਦਸਤਾਰ ਬੰਨ੍ਹੀ ਹੈ, ਪੱਗ, ਕੇਸ ਰੱਖੇ ਨੇ, ਦਾੜ੍ਹਾ ਵੀ ਰੱਖਿਆ। ਫਿਰ ਬਾਬਾ ਤੇਜਾ ਸਿੰਘ ਜੀਆਂ ਨੇ ਕੇਸ ਕੀਤਾ ਕੋਰਟ ਦੇ ਵਿੱਚ ਵੀ ਅਸੀਂ ਕਿਉਂ ਨਹੀਂ ਲੈ ਸਕਦੇ ਦਾਖਲਾ, ਅਸੀਂ ਵੀ ਪੜ੍ਹਾਈ ਕਰ ਸਕਦੇ ਹਾਂ, ਸਾਡਾ ਵੀ ਹੱਕ ਹੈ, ਅਸੀਂ ਵੀ ਇਨਸਾਨ ਹਾਂ। ਦਸਤਾਰ, ਕੇਸ ਇਹ ਸਾਡਾ ਧਰਮ ਦੇ ਨਾਲ ਸੰਬੰਧ ਹੈ, ਇਹ ਅਸੀਂ ਦਸਤਾਰ ਲਾਹ ਨਹੀਂ ਸਕਦੇ। ਕੇਸ ਜਿੱਤ ਕੇ ਨਾ, ਯੂਕੇ ਦੇ ਵਿੱਚ ਕੇਸ ਜਿੱਤ ਕੇ ਬਾਬਾ ਤੇਜਾ ਸਿੰਘ ਜੀਆਂ ਨੇ ਉੱਥੇ ਹੱਕ ਦਵਾਇਆ ਸਿੱਖਾਂ ਬੱਚਿਆਂ ਨੂੰ, ਨੌਜਵਾਨਾਂ ਨੂੰ। ਉਸ ਤੋਂ ਬਾਅਦ ਯੂਕੇ ਦੀ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਦਸਤਾਰਾਂ ਵਾਲੇ ਨੌਜਵਾਨਾਂ ਨੂੰ ਦਾਖਲਾ ਮਿਲਣ ਲੱਗਿਆ ਸੀ। ਬਹੁਤ ਸੰਤ ਤੇਜਾ ਸਿੰਘ ਜੀਆਂ ਨੇ ਬਹੁਤ ਕੰਮ ਕੀਤੇ ਸੀ। ਕੈਨੇਡਾ ਦੇ ਵਿੱਚ ਭਾਰਤੀਆਂ ਨੂੰ ਰਹਿਣ ਦਾ ਹੱਕ ਵੀ ਉਹਨਾਂ ਨੇ ਦਵਾਇਆ ਸੀ। ਠੀਕ ਹੈ, ਅੱਜ ਜਿਹੜਾ ਜ਼ਮਾਨਾ ਹੈ ਸੰਤਾਂ ਦੇ ਵਿਰੁੱਧ ਬੜਾ ਵੀ ਇਹ ਬਾਬੇ ਲੁੱਟ ਗਏ, ਖਾ ਗਏ ਦੁਨੀਆ ਨੂੰ, ਆਹ ਕਰ ਗਏ, ਵੋ ਕਰ ਗਏ, ਬੜਾ ਕੁਝ ਹੋ ਰਿਹਾ ਨਾ, ਚੱਲ ਰਿਹਾ। ਪਰ ਜੋ ਕੁਝ ਉਹ ਕਰ ਗਏ ਉਹ ਅੱਜ ਅਸੀਂ ਨਹੀਂ ਕਰ ਸਕਦੇ ਬੋਲਣ ਵਾਲੇ। ਸੰਤ ਅਤਰ ਸਿੰਘ ਜੀਆਂ ਨੇ ਤੋਰਿਆ ਸੀ ਵੀ ਇਦਾਂ ਇੱਥੇ ਨੌਜਵਾਨ ਸਿੱਖ ਬੱਚਿਆਂ ਨੂੰ, ਕੇਸਧਾਰੀ ਬੱਚਿਆਂ ਨੂੰ ਯੂਕੇ ਦੀ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦਾ ਹੱਕ ਦਵਾ ਕੇ, ਪੜ੍ਹਾਈ ਕਰਕੇ 2 ਸਾਲ 3 ਲਾ ਕੇ ਫੇਰ ਗਏ ਅਮਰੀਕਾ, ਨਿਊਯਾਰਕ ਦੇ ਵਿੱਚ। ਹਾਰਵਰਡ ਇਦਾਂ, ਅਸੀਂ ਇੰਗਲਿਸ਼ ਨਹੀਂ ਜਾਣਦੇ, ਇਦਾਂ ਦਾ ਉਹ ਯੂਨੀਵਰਸਿਟੀ ਹੈ, ਉੱਥੇ ਪੜ੍ਹਾਈ ਕੀਤੀ, ਬਹੁਤ ਪੜ੍ਹਾਈ ਕੀਤੀ। ਸੰਤ ਅਤਰ ਸਿੰਘ ਜੀ ਕਹਿੰਦੇ, ਤੇਜਾ ਸਿਆਂ, ਜਿਹੜੀ ਬਾਹਰਲੇ ਦੇਸ਼ਾਂ ਵਿੱਚ ਪੜ੍ਹਾਈ ਹੈ ਉਹ ਲੈ ਕੇ ਆ ਆਪਣੇ ਭਾਰਤ ਦੇ ਵਿੱਚ।
ਇੱਕ ਗੁਰਦਰਸ਼ਨ ਸਿੰਘ ਢਿੱਲੋਂ ਹੈ ਪ੍ਰੋਫੈਸਰ, ਉਹਦੀ ਵੀਡੀਓ ਕਾਫੀ ਤੁਸੀਂ ਸੁਣੀ ਹੋਣੀ। ਉਹ ਸੰਤ ਅਤਰ ਸਿੰਘ ਦੇ ਵਿਰੁੱਧ ਬੋਲ ਰਿਹਾ ਵੀ ਇਹਨਾਂ ਨੇ ਭੱਠਾ ਬਿਠਾਤਾ ਸਿੱਖੀ ਦਾ। ਜਦੋਂ ਹਿੰਦੂਆਂ ਨੇ ਯੂਨੀਵਰਸਿਟੀ ਬਨਾਰਸ ਦੇ ਵਿੱਚ ਬਣਾਈ, ਸੰਤ ਅਤਰ ਸਿੰਘ ਨੂੰ ਸਤਿਕਾਰ ਕਰਕੇ ਉਹ ਲੈ ਗਏ ਸੀ ਉੱਥੇ ਨੀਂਹ ਰਖਾਉਣ ਵਾਸਤੇ। ਜਦੋਂ ਸੰਤ ਅਤਰ ਸਿੰਘ ਜੀ ਨੇ ਪੁੱਛਿਆ ਵੀ ਇੱਥੇ ਕਿੱਦਾਂ ਕਿੱਦਾਂ ਤੁਸੀਂ ਬੱਚਿਆਂ ਨੂੰ ਪੜ੍ਹਾਓਗੇ, ਤੇ ਉਹਨਾਂ ਨੇ ਦੱਸਿਆ ਪ੍ਰਬੰਧਕਾਂ ਨੇ ਵੀ ਇੱਦਾਂ ਇੱਦਾਂ ਅਸੀਂ ਇੱਥੇ ਰੱਖਿਆ ਕਰਾਂਗੇ ਬੱਚਿਆਂ ਨੂੰ, ਤੇ ਨਾਲੇ ਅਸੀਂ ਆਪਣੇ ਜਿਹੜੇ ਵੇਦ ਮੰਤਰ ਨੇ ਉਹ ਸਿਖਾਇਆ ਕਰਾਂਗੇ, ਹਵਨ ਕਰਨੇ ਵੀ ਸਿਖਾਇਆ ਕਰਾਂਗੇ, ਅਸੀਂ ਆਪਣੇ ਧਰਮ ਦੀ ਪੂਰੀ ਜਾਣਕਾਰੀ ਬੱਚਿਆਂ ਨੂੰ ਆਪਣੀ ਯੂਨੀਵਰਸਿਟੀ 'ਚ ਰੱਖ ਕੇ ਦਿਆ ਕਰਾਂਗੇ। ਜਦੋਂ ਸੰਤ ਉੱਥੋਂ ਆਏ ਅਤਰ ਸਿੰਘ ਜੀ, ਤੇਜਾ ਸਿੰਘ ਜੀਆਂ ਨੂੰ ਇੱਕ ਦਿਨ ਬਾਬਾ ਤੇਜਾ ਸਿੰਘ ਨੂੰ ਕਹਿੰਦੇ, ਤੇਜਾ ਸਿੰਘ, ਆਪਾਂ ਇਦਾਂ ਦੀ ਜਗ੍ਹਾ ਬਣਾਉਣੀ ਹੈ ਕੋਈ ਜਿੱਥੇ ਸਿੱਖਾਂ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਵੀ ਦਿੱਤੀ ਜਾਵੇ ਤੇ ਨਾਲ ਨਾਲ ਗੁਰਮਤਿ ਦੀ ਸਿਖਲਾਈ ਵੀ ਦਿੱਤੀ ਜਾਵੇ। ਇਦਾਂ ਦੀ ਜਗ੍ਹਾ ਲੱਭ ਕੋਈ, ਪਰ ਉਹ ਹੋਵੇ ਪਹਾੜਾਂ ਦੇ ਵਿੱਚ, ਇਦਾਂ ਦੀ ਜਗ੍ਹਾ ਲੱਭ ਕੋਈ। ਆ ਜਿਹੜੀਆਂ ਬੜੂ ਸਾਹਿਬ ਦੀਆਂ ਤੁਸੀਂ ਅਕਾਲ ਅਕੈਡਮੀਆਂ ਹੁਣ ਵੇਖ ਰਹੇ ਹੋ ਨਾ, 130 ਅਕੈਡਮੀਆਂ, 3 ਯੂਨੀਵਰਸਿਟੀਆਂ ਨੇ। ਉਹ ਢਿੱਲੋਂ ਤਾਂ ਬੋਲ ਰਹੇ ਨਾ ਵੀ ਇਹਨਾਂ ਨੇ ਭੱਠਾ ਬਿਠਾਤਾ। ਉਹ ਢਿੱਲੋਂ ਨੂੰ ਕੋਈ ਪੁੱਛੇ ਵੀ ਤੂੰ ਕੀ ਚੜ੍ਹਦੀ ਕਲਾ ਕਰਤੀ ਸਿੱਖੀ ਦੀ, ਤੈਂ ਕੀ ਕਰਤਾ? ਅੱਜ ਸੰਤ ਅਤਰ ਸਿੰਘ ਦੀਆਂ 3 ਯੂਨੀਵਰਸਿਟੀਆਂ ਨੇ ਤੇ 130 ਅਕਾਲ ਅਕੈਡਮੀਆਂ ਨੇ। 80,000 ਬੱਚਾ ਨਿਤਨੇਮ ਕਰਦਾ ਹੈ, 80,000 ਬੱਚਾ ਨਿਤਨੇਮ ਕਰਦਾ ਹੈ ਅਕਾਲ ਅਕੈਡਮੀਆਂ ਦੇ ਵਿੱਚ। ਸੈਂਕੜੇ ਸਾਡੀਆਂ ਧੀਆਂ ਪਲੱਸ 2 ਕਰੀ, ਕੋਈ 10ਵੀਂ ਕਰੀ, ਬੜੂ ਸਾਹਿਬ ਜਾਂਦੀਆਂ ਨੇ ਫਰੀ ਦੇ ਵਿੱਚ। ਉੱਥੇ ਉਹਨਾਂ ਦੀ ਪੜ੍ਹਾਈ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਕੀਰਤਨ ਕਰਨ ਸਿੱਖਣਾ, ਉਹ ਸਿਖਲਾਈ ਦਿੱਤੀ ਜਾਂਦੀ ਹੈ। ਜਾਣੀ ਜਿਹੜੀ ਸਚਾਈ ਹੈ ਉਹ ਕੋਈ ਵੀ ਹੈ, ਕੋਈ ਪੰਥ ਵਾਸਤੇ, ਕੌਮ ਵਾਸਤੇ ਕਰ ਰਿਹਾ ਹੈ। ਉੱਥੇ ਸੰਤ ਅਤਰ ਸਿੰਘ ਜੀ ਉਦੋਂ ਕਹਿੰਦੇ ਸੀ, ਤੇਜਾ ਸਿੰਘ, ਇਦਾਂ ਦੀ ਜਗ੍ਹਾ ਬਣਾਉਣੀ ਹੈ ਆਪਾਂ ਨੇ ਜਿੱਥੇ ਸਿੱਖ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ ਤੇ ਨਾਲ ਨਾਲ ਦੁਨਿਆਵੀ ਵਿੱਦਿਆ ਵੀ ਦੇਣੀ ਹੈ। ਜਦੋਂ ਯੂਨੀਵਰਸਿਟੀ ਦਾ ਨੀਂਹ ਰੱਖਣ ਗਏ ਸੀ, ਹਿੰਦੂਆਂ ਦੀ ਯੂਨੀਵਰਸਿਟੀ ਦਾ, ਇਹ ਉੱਥੋਂ ਫੁਰਨਾ ਬਣਿਆ ਸੀ ਉਹਨਾਂ ਦੇ ਮਨ ਵਿੱਚ ਮਹਾਂਪੁਰਖਾਂ ਦੇ, ਸੰਤ ਅਤਰ ਸਿੰਘ ਜੀਆਂ ਦੇ, ਤਾਂ ਬੜੂ ਸਾਹਿਬ ਹੋਂਦ ਵਿੱਚ ਆਇਆ। ਉਹ ਬੜੂ ਸਾਹਿਬ ਦੀ ਨੀਂਹ ਰੱਖੀ ਸੰਤ ਤੇਜਾ ਸਿੰਘ ਨੇ, ਜਿਨ੍ਹਾਂ ਨੇ ਸਿੱਖ ਬੱਚਿਆਂ ਨੂੰ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦਾ ਹੱਕ ਦਿਵਾਇਆ। ਜਦੋਂ ਅਮਰੀਕਾ ਦੇ ਵਿੱਚ ਪੜ੍ਹਾਈ ਕਰਦੇ ਸੀ, ਇੱਕ ਦਿਨ ਉਹ ਨਿਊਯਾਰਕ ਤੋਂ ਬੈਠੇ ਟ੍ਰੇਨ ਦੇ ਵਿੱਚ ਕੈਨੇਡਾ ਆ ਰਹੇ ਸਨ।
ਤੇ ਇੱਕ ਗੋਰਾ ਅਖਬਾਰ ਪੜ੍ਹ ਰਿਹਾ ਸੀ, ਬਾਬਾ ਤੇਜਾ ਸਿੰਘ ਵੀ ਅਖਬਾਰ ਪੜ੍ਹਦੇ ਸਨ। ਉਸ ਗੋਰੇ ਨੇ ਬਾਬਾ ਤੇਜਾ ਸਿੰਘ ਨੂੰ ਆਖਿਆ, ਕਹਿੰਦੇ ਭਰਾਵਾ ਸੁਣਿਆ ਮੈਨੂੰ ਲੱਗ ਰਿਹਾ ਤੂੰ ਇੰਗਲਿਸ਼ ਦਾ ਅਖਬਾਰ ਪੜ੍ਹਦਾ ਵੀ ਤੂੰ ਪੜ੍ਹਿਆ ਲਿਖਿਆ ਹੈ। ਤੇਰੇ ਭਰਾਵਾਂ ਨੂੰ, ਤੁਹਾਡੇ ਭਾਰਤੀਆਂ ਨੂੰ ਕੈਨੇਡਾ ਸਰਕਾਰ ਕੈਨੇਡਾ ਦੇ ਵਿੱਚੋਂ ਕੱਢਣ ਜਾ ਰਹੀ ਹੈ। ਜੇ ਕੁਝ ਕਰ ਸਕਦਾ ਤੂੰ ਕਰ ਸਕਦਾ, ਤੂੰ ਪੜ੍ਹਿਆ ਲਿਖਿਆ, ਤੂੰ ਕੁਝ ਕਰ ਸਕਦਾ। ਬਾਬਾ ਤੇਜਾ ਸਿੰਘ ਜੀ ਆਏ ਤਾਂ ਵਿਨੀਪੈਗ ਸਨ, ਪਰ ਜਦੋਂ ਇਹ ਆਖਿਆ ਵੀ ਤੁਹਾਡੇ ਸਿੱਖਾਂ ਨੂੰ ਵੀ ਸਾਰੇ ਭਾਰਤੀਆਂ ਨੂੰ ਜਿਹੜੀ ਕੈਨੇਡਾ ਸਰਕਾਰ ਹੈ ਕੈਨੇਡਾ ਮੁਲਕ ਦੇ ਵਿੱਚੋਂ ਕੱਢ ਕੇ ਕਿਸੇ ਹੋਰ ਟਾਪੂ ਦੇ ਵਿੱਚ ਭੇਜਣ ਜਾ ਰਹੀ ਹੈ, ਉਸੇ ਵਕਤ ਉਹਨਾਂ ਨੇ ਵੈਨਕੂਵਰ ਦੀ ਟਿਕਟ ਕਰਾਈ ਟ੍ਰੇਨ ਦੀ, ਵੈਨਕੂਵਰ ਆਏ। ਵੈਨਕੂਵਰ ਪਹੁੰਚ ਕੇ ਸਾਰਿਆਂ ਨੂੰ ਇਕੱਠਿਆਂ ਕੀਤਾ। ਇਕੱਠਿਆਂ ਕਰਕੇ ਬਾਬਾ ਤੇਜਾ ਸਿੰਘ ਜੀਆਂ ਨੇ ਕਹਿੰਦੇ ਵੀ ਐਦਾਂ ਸੁਣਿਆ। ਉਹ ਜਿਹੜੇ ਆਪਣੇ ਸਿੱਖ ਸਨ ਉਹ ਕਹਿੰਦੇ ਹਾਂਜੀ, ਕਹਿੰਦੇ ਸਰਕਾਰ ਸਾਡੇ ਦੋ ਬੰਦੇ ਲੈ ਗਈ ਹੈ ਉਹ ਜਗ੍ਹਾ ਦਿਖਾਉਣ ਵਾਸਤੇ ਜਿੱਥੇ ਦਿਨ ਰਾਤ ਬਰਫ਼ ਪੈਂਦੀ ਹੈ, ਕੰਮ ਵੀ ਕੋਈ ਨਹੀਂ। ਬਾਬਾ ਤੇਜਾ ਸਿੰਘ ਜੀ ਕਹਿੰਦੇ ਫਿਰ ਸਰਕਾਰ ਨੇ ਉਹਨਾਂ ਨੂੰ ਖਰੀਦ ਲੈਣਾ ਹੈ, ਉਹਨਾਂ ਤੋਂ ਇਹ ਕਹਾਉਣਾ ਵੀ ਉਹ ਜਗ੍ਹਾ ਬਹੁਤ ਚੰਗੀ ਹੈ, ਤੁਹਾਨੂੰ ਤਾਂ ਲੈ ਕੇ ਜਾਣਗੇ ਉਹ। ਫਿਰ ਕਹਿੰਦੇ ਆਪਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੁਝ ਕਰੀਏ। ਇਜਲਾਸ ਸੱਦਿਆ, ਸਾਰੇ ਭਾਰਤੀ ਜਿਹਦੇ ਵਿੱਚ ਹਿੰਦੂ ਵੀ, ਮੁਸਲਮ ਵੀ, ਸਿੱਖ ਵੀ, ਸਾਰੇ ਆਏ ਵੈਨਕੂਵਰ ਦੇ ਵਿੱਚ। ਤੇ ਸਾਧ ਸੰਗਤ ਜੀ ਉੱਥੇ ਇੱਕ ਸੰਸਥਾ ਰਜਿਸਟਰਡ ਕਰਵਾਈ, ਦੀਵਾਨ ਖਾਲਸਾ ਸੁਸਾਇਟੀ। ਉਹ ਜਗ੍ਹਾ ਖਰੀਦ ਕੇ ਗੁਰਦੁਆਰਾ ਸਾਹਿਬ ਨੀਂਹ ਰੱਖੀ ਤੇ ਸੰਸਥਾ ਰਜਿਸਟਰਡ ਕਰਾ ਕੇ ਸਾਰੀ ਭੱਜ ਨੱਠ ਕਰਕੇ ਗੁਰਦੁਆਰਾ ਦੀ ਉਸਾਰੀ ਕਰਾ ਕੇ ਉੱਥੇ ਕੈਨੇਡਾ ਦੇ ਵਿੱਚ ਜਦੋਂ ਫਿਰ ਉਹ ਵਾਪਸ ਆਏ, ਉਹਨਾਂ ਨੇ ਤਾਂ ਆ ਕੇ ਕਹਿਣਾ ਹੀ ਸੀ ਨਾ, ਸਰਕਾਰ ਦੀ ਬੋਲੀ ਬੋਲਣਾ ਸੀ ਵੀ ਵਧੀਆ ਜਗ੍ਹਾ ਹੈ, ਉੱਥੇ ਚੱਲੋ। ਸੰਤ ਤੇਜਾ ਸਿੰਘ ਜੀਆਂ ਨੇ ਵੀ ਤੁਹਾਨੂੰ ਇੱਥੇ ਭਾਰਤੀ ਕੀ ਕਹਿੰਦੇ ਨੇ, ਅੰਗਰੇਜ਼ ਅਫਸਰ ਕਹਿੰਦੇ ਇਹ ਕੰਮ ਨਹੀਂ ਕਰਦੇ, ਮਿਹਨਤ ਨਹੀਂ ਕਰਦੇ, ਕਹਿੰਦੇ ਫੈਕਟਰੀਆਂ ਵਿੱਚ ਦਿਖਾਈਏ ਤੁਹਾਨੂੰ। ਬਾਬਾ ਤੇਜਾ ਸਿੰਘ ਜੀ ਫੈਕਟਰੀਆਂ ਦੇ ਵਿੱਚ ਲੈ ਕੇ ਗਏ, ਫੈਕਟਰੀ ਮਾਲਕਾਂ ਤੋਂ ਕਹਿੰਦੇ ਪੁੱਛੋ ਅਫਸਰਾਂ ਨੂੰ, ਕਹਿੰਦੇ ਵੀ ਸਾਡੇ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਕੰਮ ਕਰਦੇ ਨੇ। ਫੈਕਟਰੀਆਂ ਵਾਲਿਆਂ ਨੇ ਆਖਿਆ ਵੀ ਬਹੁਤ ਮਿਹਨਤ ਕਰਦੇ ਨੇ ਭਾਰਤੀ ਲੋਕ। ਇਦਾਂ ਕਹਿ ਕੇ ਫਿਰ ਸੰਤ ਤੇਜਾ ਸਿੰਘ ਜੀਆਂ ਨੇ ਕੈਨੇਡਾ ਦੇ ਵਿੱਚ ਰਹਿਣ ਦਾ ਹੱਕ ਕੈਨੇਡਾ ਸਰਕਾਰ ਤੋਂ ਦਵਾਇਆ।
ਵੈਨਕੂਵਰ ਦੇ ਵਿੱਚ ਗੁਰਦੁਆਰਾ ਬਣਾਇਆ, ਵਿਕਟੋਰੀਆ ਦੇ ਵਿੱਚ ਗੁਰਦੁਆਰਾ ਬਣਾਇਆ, ਗੋਲਡਨ ਸ਼ਹਿਰ ਹੈ ਕੈਲਗਰੀ ਨੂੰ ਆਈਏ ਉੱਥੇ ਗੁਰਦੁਆਰਾ ਬਣਾਇਆ, ਤੇ ਅਮਰੀਕਾ ਦੇ ਵਿੱਚ ਗੁਰੂ ਘਰ ਬਣਾਏ। ਉਹ ਬਾਬਾ ਤੇਜਾ ਸਿੰਘ ਜੀਆਂ ਨੇ, ਜਿਨ੍ਹਾਂ ਨੂੰ ਕਿਹਾ ਸੀ ਕਦੇ ਸੰਤ ਆਤਰ ਸਿੰਘ ਜੀਆਂ ਨੇ ਵੀ ਉਹਦੇ ਐਮਏ ਪਾਸ ਹੋਣੀ ਹੈ। ਸੋ ਸਾਧ ਸੰਗਤ ਜੀ, ਜਿਹੜੇ ਫਿਰ ਸੇਵਕ ਸੇਵਾ ਕਰਦੇ ਨੇ, ਉਸਤਤ ਵੀ ਤੇ ਨਾਲ ਨਾਲ ਨਿੰਦਾ ਵੀ। ਉਸਤਤ ਨਿੰਦਾ ਆਪਣਾ ਪ੍ਰਕਰਨ ਇੱਧਰ ਨੂੰ ਚੱਲ ਪਿਆ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਣਾ। ਕਹਿੰਦੇ ਉਸਤਤ ਵੀ ਛੱਡਣੀ ਹੈ ਤੇ ਨਿੰਦਾ ਵੀ ਛੱਡਣੀ ਹੈ, ਆਪਣਾ ਰਸਤਾ ਵੀ ਨਹੀਂ ਤਿਆਗਣਾ। ਬਈ ਜੇ ਹੁਣ ਕੋਈ ਇਦਾਂ ਕਹਿਣ ਲੱਗ ਗਿਆ ਅਸੀਂ ਗੁਰਦੁਆਰੇ ਜਾਣਾ ਬੰਦ ਕਰ ਦਈਏ, ਪਿੰਡਾਂ ਦੇ ਵਿੱਚ ਬਹੁਤ ਇਦਾਂ ਹੀ ਹੈ। ਜੇ ਹੁਣ ਪ੍ਰਧਾਨ ਬਣਾਏ ਨੇ, ਪ੍ਰਧਾਨ ਜੀ ਉਹਨਾਂ ਕੁ ਚਿਰ ਆਉਂਦੇ ਨੇ ਜਿੰਨਾ ਚਿਰ ਪ੍ਰਧਾਨ ਜੀ ਨੇ, ਤੇ ਬਾਅਦ ਵਿੱਚ ਜਦੋਂ ਕੋਈ ਹੋਰ ਬਣ ਗਿਆ ਫਿਰ ਛੱਡ ਦਿੰਦੇ ਨੇ। ਆਪਾਂ ਨੇ ਬਾਣੀ ਪੜ੍ਹਨ ਵਾਲਿਆਂ ਨੇ, ਸੇਵਾ ਕਰਨ ਵਾਲਿਆਂ ਨੇ ਇਦਾਂ ਦੇ ਨਹੀਂ ਬਣਨਾ। ਅਸੀਂ ਪ੍ਰਧਾਨਗੀਆਂ ਲਈ ਥੋੜ੍ਹੀ ਆਉਣਾ, ਅਸੀਂ ਤਾਂ ਗੁਰੂ ਸਾਹਿਬ ਦੇ ਪਿਆਰ ਵਿੱਚ ਆਉਣਾ ਹੈ, ਮਹਾਰਾਜ ਦੇ ਪ੍ਰੇਮ ਵਿੱਚ ਆਉਣਾ ਹੈ ਅਸੀਂ ਨੇ। ਤੇ ਜਦੋਂ ਮਹਾਰਾਜ ਦੇ ਪਿਆਰ ਵਿੱਚ ਆਵਾਂਗੇ, ਪ੍ਰੇਮ ਵਿੱਚ ਆਵਾਂਗੇ, ਫਿਰ ਸਾਡੀ ਮਾਨਸਿਕ ਅਵਸਥਾ ਉੱਚੀ ਹੁੰਦੀ ਜਾਏਗੀ, ਫਿਰ ਨਿੰਦਾ ਵੀ ਥੱਲੇ ਰਹਿ ਜਾਏਗੀ ਤੇ ਉਸਤਤ ਵੀ ਨੀਵੀਂ ਰਹਿ ਜਾਏਗੀ, ਇਦੋਂ ਉੱਪਰ ਹੋ ਜਾਵਾਂਗੇ। ਇੱਥੇ ਤੱਕ ਅੱਪੜਨਾ ਕਿਵੇਂ? ਖੰਭਾਂ ਨਾਲ। ਉਹ ਖੰਭ ਕਿਹੜੇ ਨੇ? ਇੱਕ ਸੇਵਾ ਦਾ ਤੇ ਦੂਜਾ ਸਿਮਰਨ ਦਾ। ਇਸੇ ਕਰਕੇ ਤਾਂ ਬੇਨਤੀ ਕਰਨੀ ਹੈ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ
ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ
ਸੇਵਾ ਤੇ
ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ
ਸਿਮਰਨ ਮੈਨੂੰ।
ਜੀ ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ
ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਬਖਸ਼ੀ ਗੁਰ ਮੇਰਿਆ ਜੀ, ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ,
ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਇਹਦਾ ਸੇਵਾ ਤੇ ਸਿਮਰਨ ਦੋ ਖੰਭ ਨੇ। ਇਹਨਾਂ ਖੰਭਾਂ ਦੁਆਰਾ।
ਨਾਲੇ ਅਸੀਂ ਸੇਵਾ ਨਾਲੇ ਸਿਮਰਨ। ਸੇਵਾ ਕਰਨ ਦੇ ਨਾਲ ਸਿਮਰਨ ਹਾਜ਼ਮ ਹੁੰਦਾ ਹੈ ਤੇ ਸਿਮਰਨ ਕਰਨ ਦੇ ਨਾਲ ਸੇਵਾ ਹਾਜ਼ਮ ਹੁੰਦੀ ਹੈ। ਸੰਤੁਲਨ ਬਣਿਆ ਰਹਿੰਦਾ ਜ਼ਿੰਦਗੀ ਦੇ ਵਿੱਚ। ਅੱਗੇ ਨੂੰ ਵੱਧਦੇ ਜਾਈਏ, ਵੱਧਦੇ ਜਾਈਏ, ਵੱਧਦੇ ਜਾਈਏ। ਦੁਨੀਆ ਕੀ ਕਹਿੰਦੀ ਹੈ, ਸੰਸਾਰ ਕੀ ਕਹਿੰਦਾ ਹੈ। ਹਾਂ, ਇੰਨਾ ਵੀ ਧਿਆਨ ਰੱਖਣਾ, ਜੇ ਮੇਰੇ ਕਰਕੇ ਕਿਸੇ ਨੂੰ ਘਾਟਾ ਪੈ ਰਿਹਾ ਹੈ, ਜੇ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋ ਰਿਹਾ ਹੈ, ਤੇ ਮੈਂ ਫਿਰ ਆਪਣਾ ਪੈਰ ਪਿਛਾਂਹ ਖਿੱਚ ਲਵਾਂ। ਅਧਿਆਤਮਕ ਪੱਖ ਤੋਂ ਨਹੀਂ, ਅਧਿਆਤਮਕ ਪੱਖ ਤੋਂ ਤਾਂ ਇਦਾਂ ਹੀ ਅਸੀਂ ਅੱਗੇ ਨੂੰ ਅਗਾਹਾਂ ਕੂਤਰਾ ਆਂਕ, ਪਿੱਛਾ ਫੇਰਨਾ ਮੁਹੱਡੜਾ। ਪਰ ਜੇ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋ ਰਿਹਾ ਹੈ, ਮੇਰੇ ਕਰਕੇ ਕੋਈ ਇਦਾਂ ਹੋ ਰਹੀ ਹੈ ਸਥਿਤੀ ਕਿਸੇ ਦੀ, ਤੇ ਉਹ ਅਸਾਂ ਨੇ ਖਿਆਲ ਰੱਖਣਾ ਹੁੰਦਾ ਸੇਵਾ ਕਰਨ ਵਾਲਿਆਂ ਨੇ, ਨਾਮ ਜਪਣ ਵਾਲਿਆਂ ਨੇ, ਕਿਉਂਕਿ ਸੇਵਾ ਤੇ ਸਿਮਰਨ ਕਿਸੇ ਜਗ੍ਹਾ ਦੀ ਮੁਹਤਾਜ ਨਹੀਂ, ਕਿਸੇ ਜਗ੍ਹਾ ਦੀ ਮੁਹਤਾਜ ਨਹੀਂ। ਸਿਮਰਨ ਅਸੀਂ ਜਿੱਥੇ ਮਰਜ਼ੀ ਕਰ ਸਕਦੇ ਹਾਂ, ਆਪਣੇ ਘਰ ਵੀ ਕਰ ਸਕਦੇ ਹਾਂ, ਅਸਥਾਨ ਤੇ ਗੁਰੂ ਦੇ ਤੇ ਵੀ ਕਰ ਸਕਦੇ ਹਾਂ। ਪਰ ਅਸੀਂ ਗੁਰੂ ਦਾ ਪਿਆਰ ਹੈ ਜਿਹੜਾ ਨਾ ਆਪਣੇ ਅੰਦਰੋਂ, ਉਹ ਨਹੀਂ ਘਟਣ ਦੇਣਾ। ਪਰਮੇਸ਼ਰ ਨੂੰ ਮਿਲਣ ਦਾ ਜਿਹੜਾ ਚਾਅ ਹੈ ਸਾਡੇ ਅੰਦਰ, ਉਹ ਬਣਿਆ ਰਹੇ, ਉਹ ਭੁੱਖ ਲੱਗੀ ਰਹੇ। ਸਾਚੇ ਨਾਮ ਕੀ ਲਾਗੈ ਭੂਖ, ਉਹ ਭੁੱਖ ਲੱਗਦੀ ਰਹੇ, ਹਰ ਰੋਜ਼ ਲੱਗੇ। ਉਤ ਭੁੱਖੈ ਖਾਏ ਚਲੀਐ ਦੁੱਖ, ਜੰਮਣ ਮਰਨ ਦਾ ਦੁੱਖ, 84 ਦਾ ਦੁੱਖ, ਜਮਦੂਤਾਂ ਦਾ ਦੁੱਖ, ਕਿੰਨੇ ਦੁੱਖ ਨੇ ਜ਼ਿੰਦਗੀ ਦੇ ਵਿੱਚ ਬੰਦੇ ਨੂੰ। ਉਹ ਕਹਿੰਦੇ ਨਾਮ ਦੀ ਭੁੱਖ ਨੇ ਸਾਰੇ ਦੁੱਖਾਂ ਦੀ ਨਿਵਰਤੀ ਕਰ ਦੇਣੀ ਹੈ, ਸਾਰੇ ਦੁੱਖ ਖਤਮ ਕਰ ਦੇਣੇ ਨੇ। ਸਭ ਤੋਂ ਵੱਡਾ ਦੁੱਖ ਜੰਮਣ ਮਰਨ ਦਾ ਮੰਨਿਆ ਗੁਰਬਾਣੀ ਦੇ ਵਿੱਚ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਅੱਗ ਦੇ ਵਿੱਚ ਸੜਨਾ ਤੇ ਮਾਤਾ ਦੇ ਗਰਭ ਦੇ ਵਿੱਚ ਪੇਟ ਵਿੱਚ ਰਹਿਣਾ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਇਹ ਦੁੱਖ ਘੱਟ ਦੇ ਮੇਰਾ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਇਹ ਜਿਹੜੇ ਵੱਡੇ ਦੁੱਖ ਨੇ, ਇਹ ਦੁੱਖ ਨਿਵਰਤ ਹੁੰਦੇ ਨੇ ਵਾਹਿਗੁਰੂ ਦੀ ਬੰਦਗੀ ਕਰਕੇ, ਸਿਮਰਨ ਕਰਕੇ, ਨਾਮ ਜਪ ਕੇ, ਸੇਵਾ ਕਰਕੇ। ਜਿਹੜੀ ਆਪਾਂ ਗੱਲ ਕਰਦੇ ਸੀ ਬਾਬਾ ਤੇਜਾ ਸਿੰਘ ਦੀ, ਵੈਨਕੂਵਰ ਦੇ ਵਿੱਚ ਅੱਜ ਕੀਰਤਨ ਹੁੰਦਾ ਨਾ, ਸਰੀ ਦੇ ਵਿੱਚ ਸਾਰੇ ਨਗਰ ਕੀਰਤਨਾਂ ਤੋਂ ਵੱਡਾ ਨਗਰ ਕੀਰਤਨ ਹੁੰਦਾ। ਲੱਖਾਂ ਸੰਗਤਾਂ ਅਮਰੀਕਾ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ, ਦਸ਼ਮੇਸ਼ ਦਰਬਾਰ ਤੋਂ ਉਹ ਨਗਰ ਕੀਰਤਨ ਸ਼ੁਰੂ ਹੁੰਦਾ ਹੈ। ਪਰ ਸਭ ਤੋਂ ਪਹਿਲੀ ਵਾਰ ਨਗਰ ਕੀਰਤਨ ਵੈਨਕੂਵਰ ਦੇ ਵਿੱਚ ਸੰਤ ਤੇਜਾ ਸਿੰਘ ਜੀ ਨੇ, ਜਦੋਂ ਸਰਕਾਰ ਕੈਨੇਡਾ ਦੀ ਕੱਢ ਰਹੀ ਸੀ ਭਾਰਤੀਆਂ ਨੂੰ, ਤੇ ਸਾਰੇ ਹਿੰਦੂ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ, ਭਾਰਤੀਆਂ ਨੂੰ ਇਕੱਠੇ ਹੋਵੋ ਵੀ ਸਾਰੇ ਇਕਜੁੱਟਤਾ ਬਣਾਓ, ਜੇ ਕੈਨੇਡਾ ਦੇ ਵਿੱਚ ਰਹਿਣਾ ਤੁਸੀਂ ਨੇ। ਸਭ ਤੋਂ ਪਹਿਲਾ ਨਗਰ ਕੀਰਤਨ ਬਾਬਾ ਸੰਤ ਤੇਜਾ ਸਿੰਘ ਜੀਆਂ ਨੇ ਵੈਨਕੂਵਰ ਦੇ ਵਿੱਚ ਕੀਤਾ ਸੀ। ਉਹ ਤੋਂ ਬਾਅਦ ਫਿਰ ਤਾਂ ਚੜ੍ਹਦੀ ਕਲਾ ਹੀ ਹੁੰਦੀ ਗਈ। ਹੁਣ ਚੜ੍ਹਦੀ ਕਲਾ ਅੱਜ ਕੈਨੇਡਾ ਦੇ ਵਿੱਚ। ਸੋ ਇਸ ਕਰਕੇ ਭਾਈ ਉਹ ਦੇਖੋ, ਇੱਕ ਮਹਾਪੁਰਸ਼ ਨੇ ਸੇਵਾ ਕੀਤੀ, ਇੱਕ ਸੇਵਾ ਨੂੰ ਫਲ ਕਿੰਨਾ ਲੱਗਿਆ, ਕਿੰਨਾ ਫਲ ਲੱਗਿਆ। ਜਿਹੜੀ ਗੁਰੂ ਕਾਂਸੀ ਯੂਨੀਵਰਸਿਟੀ ਹੈ ਬੜੂ ਸਾਹਿਬ ਵੱਲੋਂ, +2 ਪਾਸ ਕਰਕੇ ਬੱਚਾ ਜਾਵੇ, ਜੇ ਗੁਰਮਤਿ ਦਾ ਪ੍ਰਚਾਰ ਸਿੱਖਣਾ ਹੈ, ਪੜ੍ਹਾਈ ਕਰਨੀ ਹੈ, ਕਿਸੇ ਵੀ ਭਾਸ਼ਾ ਦੇ ਵਿੱਚ, ਰਹਿਣ ਸਹਿਣ ਦਾ ਖਰਚ ਸਾਰਾ ਟੋਟਲ ਫ੍ਰੀ ਦੇ ਵਿੱਚ ਕਰਾਇਆ ਜਾਂਦਾ ਹੈ। ਕਿਉਂਕਿ ਜਿੰਨੀਆਂ ਵੀ ਸਹੂਲਤਾਂ ਨੇ, ਬਹੁਤੀਆਂ ਸਹੂਲਤਾਂ ਦਾ ਸਾਡੇ ਸਾਰਿਆਂ ਨੂੰ ਥੋੜ੍ਹੀ ਪਤਾ ਹੁੰਦਾ ਹੈ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਕੁਝ ਹੈ ਇੱਦਾਂ ਦਾ। ਕੋਈ ਵੱਡੀਆਂ ਜਿਹੜੀਆਂ ਸੰਸਥਾਵਾਂ ਨੇ, ਕੁਝ ਕਰਨ ਯੋਗ ਨੇ, ਉਹ ਕਰ ਰਹੀਆਂ ਨੇ। ਸੋ ਬੜੂ ਸਾਹਿਬ ਵੱਲੋਂ ਜਿਹੜੀ ਯੂਨੀਵਰਸਿਟੀ, ਜਿਹੜੀ ਦਮਦਮਾ ਸਾਹਿਬ ਦੀ ਧਰਤੀ ਤੇ ਅਕਾਲ ਗੁਰੂ ਕਾਂਸੀ ਯੂਨੀਵਰਸਿਟੀ ਹੈ, +2 ਪਾਸ ਨੌਜਵਾਨ ਲੜਕੇ ਲੜਕੀਆਂ ਉੱਥੋਂ ਪੜ੍ਹਾਈ ਵੀ ਕਰ ਸਕਦੇ ਨੇ, ਟ੍ਰੇਨਿੰਗ ਲੈ ਕੇ ਅੱਗੇ ਗੁਰਮਤਿ ਦੇ ਪ੍ਰਚਾਰਕ ਵੀ ਬਣ ਸਕਦੇ ਨੇ, ਕੋਈ ਖਰਚਾ ਨਹੀਂ ਲਿਆ ਜਾਂਦਾ। ਬਹੁਤ ਸਾਰੀਆਂ ਇੱਦਾਂ ਦੀਆਂ ਸਹੂਲਤਾਂ ਬੜੂ ਸਾਹਿਬ ਵੱਲੋਂ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਇਹਨਾਂ ਦੇ ਬੱਚਿਆਂ ਨੂੰ ਵੀ ਮਾਤਾ ਭੋਲੀ ਸਕੀਮ ਦੁਆਰਾ ਬਹੁਤ ਸਾਰੇ ਗ੍ਰੰਥੀਆਂ ਦੇ ਸਿੰਘਾਂ ਦੇ ਬੱਚੇ ਫਰੀ ਵਿੱਚ ਪੜ੍ਹਾਈ ਕਰਾਈ ਜਾਂਦੀ ਹੈ ਬੜੂ ਸਾਹਿਬ ਵੱਲੋਂ। ਇਹ ਸੰਤ ਆਤਰ ਸਿੰਘ ਜੀ ਦੀ ਇਹ ਜੋ ਯੂਨੀਵਰਸਿਟੀ ਉਹਨਾਂ ਦੇ ਨਾਮ ਤੇ ਉਹਨਾਂ ਦੀ ਸੰਸਥਾ ਜਾਣੀ ਉਹ ਅੱਜ ਵੀ ਭਲਾ ਕਰ ਰਹੇ ਨੇ। ਢਿੱਲੋਂ ਵਰਗੇ ਜਿੰਨਾ ਮਰਜ਼ੀ ਬਕਵਾਸ ਕਰੀ ਜਾਣ, ਪਰ ਕਰ ਕੁਝ ਨਹੀਂ ਸਕਦੇ। ਤੇ ਜਿਨ੍ਹਾਂ ਦੇ ਬਾਰੇ ਬੋਲਦੇ ਨੇ ਉਹਨਾਂ ਦੇ ਫਰੀ ਹਸਪਤਾਲ, ਕਿੰਨੇ ਸਥਾਨ ਜਿੱਥੇ ਹਰ ਮਹੀਨੇ ਅੰਮ੍ਰਿਤ ਛਕਾਇਆ ਜਾਂਦਾ ਹੈ, ਕਿੰਨੇ ਹਜ਼ਾਰਾਂ ਹੀ ਨੌਜਵਾਨ ਸਿੱਖ ਨੌਜਵਾਨਾਂ ਨੂੰ, ਲੜਕੀਆਂ ਨੂੰ ਰੁਜ਼ਗਾਰ ਦਿੱਤਾ ਜਾਂਦਾ ਹੈ। ਇਸ ਕਰਕੇ ਭਾਈ ਇੱਕ ਨੇ ਸੇਵਾ ਕੀਤੀ, ਇਹ ਸੇਵਾ ਦੇ ਵਿੱਚ ਇੰਨੀ ਤਾਕਤ ਹੈ, ਸੇਵਾ ਕਰਨ ਵਾਲਾ ਤਾਂ ਆਪ ਤਾਂ ਤਰਦਾ ਹੀ ਹੈ ਤੇ ਹੋਰਾਂ ਨੂੰ ਵੀ ਤਾਰਨ ਨੂੰ ਸਮਰੱਥ ਹੋ ਜਾਂਦਾ ਹੈ। ਪੜ੍ਹਦੇ ਤਾਂ ਹਾਂ ਆਪਾਂ ਜਪਜੀ ਸਾਹਿਬ ਦੇ ਵਿੱਚ, ਮੰਨੈ ਤਰੇ ਤਾਰੈ ਗੁਰਸਿੱਖ।
ਗੁਰੂ ਦੇ ਬਚਨਾਂ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਮੰਨਦਾ ਜਿਹੜਾ, ਆਪ ਤਾਂ ਤਰਦਾ ਹੀ ਹੈ ਤੇ ਹੋਰਾਂ ਨੂੰ ਵੀ ਤਾਰਦਾ ਹੈ। ਕਿਉਂਕਿ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ, ਭਾਈ ਸਿੱਖਾ ਤੂੰ ਨਾਮ ਦਾ ਦਾਨ ਕਰਨਾ ਹੈ। ਜਿਹੜਾ ਆਪਾਂ ਪੜ੍ਹਦੇ ਹੁੰਦੇ ਨਾ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਉੱਥੇ ਦਾਨ ਪੈਸੇ ਦੇ ਦਾਨ ਦੀ ਗੱਲ ਨਹੀਂ, ਉੱਥੇ ਦਾਨ ਦੀ ਗੱਲ ਹੈ ਨਾਮ ਦਾ ਦਾਨ ਕਰਿਆ ਕਰ। ਜੇ ਤੂੰ ਆਪ ਨਿਤਨੇਮ ਕਰਦਾ ਹੈ ਨਾ, ਕਿਸੇ ਹੋਰ ਨੂੰ ਵੀ ਪ੍ਰੇਰਿਆ ਕਰ ਵੀ ਭਾਈ ਤੂੰ ਵੀ ਨਿਤਨੇਮ ਕਰਿਆ ਕਰ। ਚੰਗੀਆਂ ਵਿਚਾਰਾਂ ਦਾ ਦਾਨ ਕਰਿਆ ਕਰ, ਚੰਗੀ ਸੋਚ ਦਾ ਅੱਗੇ ਦਾਨ ਕਰਿਆ ਕਰ, ਅੱਗੇ ਹੋਰਾਂ ਨੂੰ ਵੰਡਿਆ ਕਰ, ਹੋਰਾਂ ਨੂੰ ਦਾਨ ਕਰਿਆ ਕਰ। ਜੇ ਸੰਥਿਆ ਤੂੰ ਕਰ ਲਈ ਹੈ, ਤੂੰ ਅੱਗੇ ਹੋਰਾਂ ਨੂੰ ਕਰਾਇਆ ਕਰ। ਕਿੰਨੀਆਂ ਭੈਣਾਂ ਨੇ ਇਸ ਸਥਾਨ ਤੇ ਸੰਥਿਆ, ਭਾਈ ਹਰਦੀਪ ਸਿੰਘ ਜੀ ਆਪਣੇ ਕਥਾਵਾਚਕ ਦੱਸਦੀਆਂ ਰਹਿੰਦੀਆਂ ਨੇ ਬੀਬੀਆਂ ਭੈਣਾਂ ਸਾਡੀਆਂ, ਕਿੰਨੀਆਂ ਬੀਬੀਆਂ ਨੇ ਸੰਥਿਆ ਕੀਤੀ ਹੈ। ਆ ਬਾਣੀ ਪੜ੍ਹਨ ਦੇ ਯੋਗ ਹੋਏ ਹੋ। ਇਹ ਗੁਰੂ ਦੇ ਪਿਆਰਿਆਂ ਨੇ ਪਹਿਲਾਂ ਆਪ ਸਿਖਲਾਈ ਲਈ ਤੇ ਫਿਰ ਅੱਗੇ ਵਰਤਾਉਂਦੇ ਨੇ ਭੰਡਾਰੇ। ਜੇ ਅੱਜ ਅਸੀਂ ਬਾਣੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਪੜ੍ਹਦੇ ਹਾਂ, ਭੈਣਾਂ ਰੌਲਾ ਲਾਉਂਦੀਆਂ ਨੇ। ਬੀਬੀ ਬਲਜੀਤ ਕੌਰ ਜੀ ਖਾਲਸਾ ਦੱਸਦੇ ਸਨ ਕਿ ਦਸੇ ਗੁਰੂ ਸਾਹਿਬਾਨਾਂ ਦੇ ਅਸੀਂ ਪ੍ਰਕਾਸ਼ ਦਿਹਾੜੇ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਮਨਾਉਂਦੇ ਹਾਂ। ਦਸੇ ਗੁਰੂ ਸਾਹਿਬਾਨਾਂ ਦੇ ਹਰ ਇੱਕ ਥਾਂ ਤੇ ਹਰ ਇੱਕ ਗੁਰੂ ਘਰ ਦੇ ਵਿੱਚ ਨਹੀਂ ਮਨਾਏ ਜਾਂਦੇ, ਪਰ ਇੱਥੇ ਕਹਿੰਦੇ ਸਵੇਰ 4 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਬੀਬੀਆਂ ਵੱਲੋਂ ਰੌਲਾ ਲਾਈਆਂ ਜਾਂਦੀਆਂ ਨੇ, ਕੋਈ 1 ਘੰਟਾ, ਕੋਈ 2 ਘੰਟੇ। ਨਾਲੇ ਇੱਦਾਂ ਨਹੀਂ ਵੀ ਕੋਈ ਬੀਬੀਆਂ ਵਿਹਲੀਆਂ ਨੇ, ਭਾਈ ਸਾਰੀਆਂ ਆਪਣੇ ਘਰਾਂ ਵਿੱਚ ਕੰਮ ਕਰਨ ਵਾਲੀਆਂ, ਰੋਟੀ ਟੁੱਕ ਝਾੜੂ ਪੋਚਾ ਆਪਣੇ ਘਰਾਂ ਵਿੱਚ ਵੀ ਕੰਮ ਕਰਦੀਆਂ ਨੇ ਸਾਰੀਆਂ ਭੈਣਾਂ ਸਾਡੀਆਂ, ਤੇ ਨਾਲੇ ਟਾਈਮ ਚੋਂ ਟਾਈਮ ਕੱਢ ਕੇ ਤੇ ਗੁਰਬਾਣੀ ਵੀ ਪੜ੍ਹਦੀਆਂ ਨੇ, ਰੌਲਾ ਵੀ ਲਾਉਂਦੀਆਂ ਨੇ ਤੇ ਗੁਰੂ ਸਾਹਿਬਾਂ ਦੇ ਗੁਰਪੁਰਬ ਵੀ ਮਨਾਉਂਦੀਆਂ ਨੇ, ਤੇ ਨਾਲੇ ਘਰ ਦੀਆਂ ਜ਼ਿੰਮੇਵਾਰੀਆਂ ਵੀ, ਫਰਜ਼ ਵੀ ਨਿਭਾਉਂਦੀਆਂ ਨੇ। ਲੋਕੀ ਠੀਕ ਹੈ ਵਡਿਆਈਆਂ ਕਰਦੇ ਨੇ ਜੀ, ਗੋਰੇ ਆਏ ਗੋਰੇ ਆਏ, ਪਰ ਆ ਸਾਡੀਆਂ ਜਿਹੜੀਆਂ ਭਾਰਤ ਦੇਸ਼ ਦੀਆਂ ਸਾਡੀਆਂ ਆ ਦੇਵੀਆਂ ਨੇ ਭੈਣਾਂ, ਸਾਡੀਆਂ ਧੀਆਂ, ਸੀਲ ਸੰਜਮ ਪ੍ਰਿਆ ਆਗਿਆ ਮਾਨੈ ਤਿਸ ਨਾਰੀ ਕੋ ਦੁੱਖ ਨਾ ਜਮਾਨੈ। ਕਹੋ ਨਾਨਕ ਜਿਨ ਪਰਿਓ ਪਰਮੇਸ਼ਰ ਕਰ ਮਾਨਿਆ, ਧੰਨ ਸਤੀ ਦਰਗਹਿ ਪਰਵਾਨਿਆ। ਇੱਥੇ ਵੀ ਪਰਵਾਨ ਤੇ ਅੱਗੇ ਵੀ ਪਰਵਾਨ, ਇੱਥੇ ਵੀ ਜੀਵਨ ਸਫਲ, ਅੱਗੇ ਵੀ ਸਫਲ, ਲੋਕ ਵੀ ਸੁਖੀ ਪਰਲੋਕ ਵੀ ਸੁਹੇਲਾ। ਉਹ ਗੋਰੀਆਂ ਬੀਬੀਆਂ ਕੀ ਰੀਸ ਕਰਨਗੀਆਂ ਸਾਡੀਆਂ ਭੈਣਾਂ ਦੀਆਂ।
ਭੈਣਾਂ ਜਿਉਂਦੀਆਂ ਦੇਵੀਆਂ, ਜਿਹੜੀਆਂ ਗੋਰੀਆਂ ਬੀਬੀਆਂ ਨੇ, ਉਹ ਤਾਂ ਰੋਟੀ ਨਹੀਂ ਪਕਾ ਕੇ ਖਾ ਸਕਦੀਆਂ, ਹੋਟਲਾਂ ਤੇ ਖਾਂਦਾ ਸਾਰਾ ਟੱਬਰ ਉਹਨਾਂ ਦਾ।